ਸਾਨੂੰ ਲੋਕਾਂ ਦੇ ਜਿਹੜੇ ਮੈਸੇਜ ਆ ਰਹੇ ਸੀ, ਇੱਕ ਜਲੰਧਰ ਦੇ ਵਿੱਚ ਹੋਰ ਪ੍ਰਵਾਸੀ ਦੀ ਸ਼ਾਪ ਆ, ਤੋਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਸਾਡਾ ਮਕਸਦ ਇਹ ਨਹੀਂ ਹੁੰਦਾ ਕਿ ਪ੍ਰਵਾਸੀਆਂ ਦੀਆਂ ਖਬਰਾਂ ਅਸੀਂ ਗਲਤ ਚਲਾਈਏ। ਤੇ ਫੂਡ ਸੇਫਟੀ ਲਾਇਸੈਂਸ ਹੈਗਾ ਤੁਹਾਡੇ ਕੋਲ? ਭਾਂਡੇ ਵਗੈਰਾ ਧੋਂਦੇ ਆ, ਉੱਥੇ ਦੇ ਵੀ ਹਾਲਾਤ ਦਿਖਾ ਦਿੰਦੇ ਆ ਤੁਹਾਨੂੰ। ਤੇ ਆਹ ਤੁਸੀਂ ਦੇਖ ਸਕਦੇ ਹੋ ਹਰੇਕ ਟੇਬਲ ਦੇ ਜਿਹੜੇ ਕੋਲ ਆ। ਤੇ ਆਹ ਤੁਹਾਨੂੰ ਅੰਦਰ ਦੇ ਹਾਲਾਤ ਵੀ ਦਿਖਾ ਦਿੰਦੇ ਆ, ਜਿਸ ਜਿੱਥੇ ਲੋਕ ਸਾਰੇ ਹੱਥ ਵਗੈਰਾ ਜਿਹੜੇ ਧੋਂਦੇ ਆ। ਇੱਕ ਕਹਾਂ ਸੇ ਹੋ?
ਮੈਂ ਯੂਪੀ ਉੱਤਰ ਪ੍ਰਦੇਸ਼ ਸਰ।
ਕਿੰਨੀ ਦੇਰ ਤੋਂ ਜਿਹੜਾ ਕੰਮ ਕਰ ਰਹੇ ਹੋ?
ਮੈਂ ਕੰਮ ਕਰਦਾ ਪਿਆ ਵੀਹ ਸਾਲ ਹੋ ਗਏ। ਮੈਂ ਕਹਿਣਾ ਚਾਹੁੰਦਾ ਸਾਰੇ ਜਿਹੜੇ ਹੈਗੇ ਗੰਦ ਬੰਦ ਖਿਲਾਉਂਦੇ ਆ, ਤੁਹਾਡੀ ਵੀਡੀਓ ਦੇਖ ਕੇ ਮੈਂ ਵੀ ਇੰਨਾ ਚੰਗਾ ਕੰਮ ਕਰਦਾ।
ਤੇ ਉਹਨਾਂ ਦੁਕਾਨ ਤੇ ਇਹ ਸਾਡੇ ਭਾਈ ਸਾਹਿਬ ਨੇ ਨਿਊਟਰੀ ਬਣਾ ਰਹੇ ਆ। ਅੱਗ ਵਗੈਰਾ ਲੱਗ ਜਾਂਦੀ ਹੈ, ਉਸ ਦੇ ਵਾਸਤੇ ਵੀ ਇੱਕ ਸਿਲੰਡਰ ਜਿਹੜਾ ਫਾਇਰ ਵਾਸਤੇ ਰੱਖਿਆ ਹੋਇਆ। ਇਹ ਫੂਡ ਸੇਫਟੀ ਲਾਇਸੈਂਸ ਜਿਹੜਾ ਇਹਨਾਂ ਨੇ ਲਗਾਇਆ ਹੋਇਆ ਵਾ ਕਿ ਕਾਰਪੋਰੇਸ਼ਨ ਦੀ ਜਿਹੜੀ ਪਰਚੀ ਹੈ ਉਹ ਵੀ ਕਟਵਾਈ ਜਾਂਦੀ ਹੈ। ਤੇ ਇਹ ਜਿਹੜਾ ਫੂਡ ਸੇਫਟੀ ਲਾਇਸੈਂਸ ਹੁੰਦਾ, ਇਹਨੂੰ ਡਿਸਪਲੇ ਕਰਕੇ ਜਿਹੜਾ ਰੱਖਣਾ ਹੁੰਦਾ ਵਾ।
कस्टमर से ही मेरा घर चलता, मेरा परिवार चलता है, तो मेरा भी हक है उनको साफ सुथरा खिलाऊं, उनकी सेहत का ध्यान रखूं, उनका बच्चों का ध्यान रखूं। ਹੋਰ ਵੀ ਜਿੰਨੇ ਵੀ ਦੁਕਾਨਦਾਰ ਹੈਗੇ ਉਹਨਾਂ ਨੂੰ ਇਹੀ ਅਪੀਲ ਕਰਦਾ, ਸਾਫ ਸਫਾਈ ਰੱਖੋ ਤੇ ਕਸਟਮਰ ਦਾ ਧਿਆਨ ਰੱਖੋ, ਉਹਨਾਂ ਦੀ ਸਿਹਤ ਦਾ ਧਿਆਨ ਰੱਖੋ। फूड लाइसेंस है ना बहुत जरूरी है। अगर आप फूड का काम कर रहे हो तो फूड ही लाइसेंस बनवाओ, फिर आगे काम स्टार्ट करो।
ਬਹੁਤ ਬਹੁਤ ਸਵਾਗਤ ਦੋਸਤੋ। ਇਸ ਟਾਈਮ ਤੁਹਾਨੂੰ ਪਤਾ ਵਾ, ਇੱਕ ਸਾਡੇ ਚੈਨਲ ਵੱਲੋਂ ਇੱਕ ਮੁਹਿੰਮ ਜਿਹੜੀ ਸਟਾਰਟ ਕੀਤੀ ਹੋਈ ਆ ਕਿ ਜਿਸ ਤਰ੍ਹਾਂ ਜਲੰਧਰ ਦੇ ਵਿੱਚ ਫਾਸਟ ਫੂਡ ਦੀਆਂ ਦੁਕਾਨਾਂ ਵਾ, ਕੋਈ ਰੋਟੀ ਦੀ ਦੁਕਾਨ ਆ, ਕਿਸ ਤਰ੍ਹਾਂ ਉੱਥੇ ਜਿਹੜਾ ਉਹ ਲੋਕਾਂ ਨੂੰ ਗੰਦ ਪਰੋਸਿਆ ਜਾ ਰਿਹਾ ਸੀ। ਇਸੇ ਦੇ ਤਹਿਤ ਸਾਨੂੰ ਲੋਕਾਂ ਦੇ ਜਿਹੜੇ ਮੈਸੇਜ ਆ ਰਹੇ ਸੀ, ਇੱਕ ਜਲੰਧਰ ਦੇ ਵਿੱਚ ਹੋਰ ਪ੍ਰਵਾਸੀ ਦੀ ਸ਼ਾਪ ਆ, ਤੋਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਵੈਸ਼ਨੂ ਐਕਸਪ੍ਰੈਸ ਨਿਊਟਰੀ ਕੁਲਚੇ ਦੀ ਦੁਕਾਨ ਤੇ ਇਸ ਟਾਈਮ ਆਏ ਆ ਤੇ ਪਿੱਛੇ ਜਿਹੜੇ ਹਾਲਾਤ ਦੇਖ ਸਕਦੇ ਆ ਅੰਦਰ ਜਿਹੜੇ ਕੀ ਹਾਲਾਤ ਆ, ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਜਿਹੜਾ ਇੱਥੇ ਕੰਮ ਚੱਲਦਾ ਵਾ, ਕਿਸ ਤਰ੍ਹਾਂ ਜਿਹੜਾ ਇੱਥੇ ਅੰਦਰ ਦਾ ਗਰਾਊਂਡ ਰਿਪੋਰਟ ਦਿਖਾ ਦੇਣਾ ਤੁਹਾਨੂੰ। ਤੇ ਇਹ ਸਾਡੇ ਭਾਈ ਸਾਹਿਬ ਨੇ ਨਿਊਟਰੀ ਬਣਾ ਰਹੇ ਆ ਤੇ ਪਹਿਲੇ ਨੰਬਰ ਤੇ ਚਲੋ ਕੈਪ ਵਗੈਰਾ ਵੀ ਪਾਈਆਂ ਹੋਈਆਂ ਇਹਨਾਂ ਨੇ, ਗਲਵਜ਼ ਵੀ ਪਾਏ ਹੋਏ ਆ। ਤੇ ਤੁਹਾਨੂੰ ਹੁਣ ਆਹ ਦਿਖਾ ਦਿੰਨੇ ਆ, ਅੰਦਰ ਸਫਾਈ ਵਗੈਰਾ ਵੀ ਇਹਨਾਂ ਨੇ ਰੱਖੀ ਹੋਈ ਆ ਪੂਰੀ। ਤੇ ਆਹ ਤੁਸੀਂ ਦੇਖ ਸਕਦੇ ਹੋ। ਤੇ ਹੁਣ ਅੱਗੇ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਹੁਣ ਇਹਨਾਂ ਦੇ ਜਿਹੜਾ ਜਿੱਥੇ ਭਾਂਡੇ ਵਗੈਰਾ ਧੋਂਦੇ ਆ, ਉੱਥੇ ਦੇ ਵੀ ਹਾਲਾਤ ਦਿਖਾ ਦਿੰਨੇ ਆ ਤੁਹਾਨੂੰ। ਤੇ ਆਹ ਤੁਹਾਨੂੰ ਦਿਖਾ ਦਿੰਨੇ ਆ, ਇੱਥੇ ਜਿਹੜੀ ਸਫਾਈ ਵੀ ਪ੍ਰੋਪਰ ਰੱਖੀ ਹੋਈ ਇਹਨਾਂ ਨੇ, ਜਿਹੜਾ ਜਿੱਥੇ ਬਰਤਨ ਜਿਹੜੇ ਪਲੇਟਾਂ ਪਲੂਟਾਂ ਜਿਹੜੀਆਂ ਸਾਫ਼ ਕਰਦੇ ਆ। ਤੇ ਆਹ ਸਾਬਣ ਵਗੈਰਾ ਵੀ ਇਹਨਾਂ ਨੇ ਰੱਖਿਆ ਹੋਇਆ ਵਾ। ਤੇ ਤੁਸੀਂ ਦੇਖ ਸਕਦੇ ਹੋ ਪਿਛਲੀਆਂ ਦੁਕਾਨਾਂ ਦੇ ਵਿੱਚ ਇਹ ਸੀਗਾ ਕਿ ਸਰਫ ਦੇ ਨਾਲ ਹੀ ਜਿਹੜੇ ਭਾਂਡੇ ਜਿਹੜੇ ਧੋਏ ਜਾ ਰਹੇ ਸੀਗੇ। ਤੇ ਹੁਣ ਹੋਰ ਵੀ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦੇ ਜਿਹੜੇ ਇਹ ਪ੍ਰਵਾਸੀ ਭਾਈ ਹੈ, ਇਸ ਦੀ ਦੁਕਾਨ ਆ, ਤੇ ਹਾਲਾਤ ਜਿਹੜੇ ਤੁਹਾਨੂੰ ਦਿਖਾ ਦਿੰਨੇ ਆ ਹੁਣ। ਤੇ ਤੇ ਆਹ ਤੁਹਾਨੂੰ ਅੰਦਰ ਦੇ ਹਾਲਾਤ ਵੀ ਦਿਖਾ ਦਿੰਨੇ ਆ, ਜਿਸ ਜਿੱਥੇ ਲੋਕ ਸਾਰੇ ਹੱਥ ਵਗੈਰਾ ਜਿਹੜੇ ਧੋਂਦੇ ਆ। ਇੱਕ ਹੈਂਡ ਵਾਸ਼ ਵੀ ਜਿਹੜਾ ਰੱਖਿਆ ਹੋਇਆ, ਪੂਰੀ ਸਫਾਈ ਜਿਹੜੀ ਇੱਥੇ ਕੀਤੀ ਜਾ ਰਹੀ ਆ। ਬਹੁਤ ਵਧੀਆ ਕੰਮ ਜਿਹੜਾ ਕੀਤਾ ਜਾ ਰਿਹਾ ਵਾ।
ਤੇ ਹੁਣ ਜਿਹੜੀ ਗੱਲਬਾਤ ਕਰਦੇ ਆ, ਤੇ ਆ ਤੁਸੀਂ ਦੇਖ ਸਕਦੇ ਹੋ ਹਰੇਕ ਟੇਬਲ ਦੇ ਜਿਹੜੇ ਕੋਲ ਆ ਇੱਕ ਡਸਟਬਿਨ ਜਿਹੜਾ ਰੱਖਿਆ ਹੋਇਆ ਵਾ, ਕਿਸ ਤਰ੍ਹਾਂ ਜਿਹੜਾ ਵੀ ਜਿਹੜਾ ਟਿਸ਼ੂ ਪੇਪਰ ਆ ਕੋਈ ਵੀ ਯੂਜ਼ ਕਰਦਾ, ਇਸ ਦੇ ਵਿੱਚ ਜਿਹੜਾ ਸਿੱਟ ਦਿੰਦਾ ਵਾ। ਤੇ ਹੁਣ ਤੁਸੀਂ ਹੁਣ ਭਾਈ ਸਾਹਿਬ ਉਹਨਾਂ ਨਾਲ ਗੱਲਬਾਤ ਕਰਦੇ ਆ ਕਿਸ ਤਰ੍ਹਾਂ ਦੇ ਜਿਹੜੇ ਕੰਮ ਜਿਹੜਾ ਕੀਤਾ ਜਾ ਰਿਹਾ ਵਾ। ਹਾਂਜੀ ਭਈਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਬਹੁਤ ਵਧੀਆ ਸਰ, ਕੰਮ ਬਹੁਤ ਵਧੀਆ।
कैसे हो भैया? काम ਕਾਰ कैसे चलता है? कहाँ से हो?
ਮੈਂ ਯੂਪੀ ਉੱਤਰ ਪ੍ਰਦੇਸ਼ ਸਰ।
ਕਿੰਨੀ ਦੇਰ ਤੋਂ ਜਿਹੜਾ ਕੰਮ ਕਰ ਰਹੇ ਹੋ?
ਮੈਂ ਕੰਮ ਕਰਦਾ ਪਿਆ ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ।
ਹਾਂਜੀ,
ਕਿੱਦਾਂ ਦਾ ਫੂਡ ਜਿਹੜਾ ਲੋਕੀ ਤੁਹਾਡਾ ਪਸੰਦ ਕਰਦੇ ਆ ਇੱਥੇ?
ਫੂਡ ਮੇਰਾ Like ਕਰਦੇ ਸਰ ਸਾਰੇ।
ਹੂੰ।
ਤੇ ਤੇ
ਕਿੱਦਾਂ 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 ਲੋਕ ਆਉਂਦੇ? ਤੁਸੀਂ ਵਧੀਆ ਬਣਾਉਂਦੇ ਹੋ ਇੱਥੇ? ਕਿੱਦਾਂ ਦਾ ਤੁਹਾਨੂੰ ਪਤਾ, ਤੁਸੀਂ ਵੀਡੀਓ ਦੇਖਦੇ ਹੋ ਸਾਰੀਆਂ ਨੈਟ ਤੇ, ਕਿੱਦਾਂ ਲੋਕਾਂ ਨੂੰ ਜਿਹੜਾ ਗੰਦ ਪਰੋਸਿਆ ਜਾ ਰਿਹਾ ਵਾ?
ਹਾਂਜੀ ਹਾਂਜੀ, ਵੀਡੀਓ ਦੇ ਮੈਂ ਕਹਿਣਾ ਚਾਹੁੰਦਾ ਸਾਰੇ ਜਿਹੜੇ ਹੈਗੇ ਗੰਦ ਬੰਦ ਖਿਲਾਉਂਦੇ ਆ, ਤੁਹਾਡੀ ਵੀਡੀਓ ਦੇਖ ਕੇ ਮੈਂ ਵੀ ਇੱਦਾਂ ਚੰਗਾ ਕੰਮ ਕਰਦਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਨਾਂ ਦੁਕਾਨ
ਤੇ ਮੈਂ ਮੈਨੂੰ ਹੋ ਗਏ ਵੀਹ ਸਾਲ ਰੇਹੜੀ ਲਾਉਂਦੇ, ਤੇ ਸਾਲ ਹੀ ਹੋਇਆ ਦੁਕਾਨ ਪਾਏ, ਤੇ ਮੈਂ ਸਭ ਤੋਂ ਜ਼ਿਆਦਾ ਸਾਫ ਸਫਾਈ ਦਾ ਹੀ ਧਿਆਨ ਦਿੰਦਾ।
ਜੀ? ਜੀ।
ਤੇ ਹੋਰ ਵੀ ਜਿੰਨੇ ਵੀ ਦੁਕਾਨਦਾਰ ਹੈਗੇ ਉਹਨਾਂ ਨੂੰ ਇਹੀ ਅਪੀਲ ਕਰਦਾ, ਸਾਫ ਸਫਾਈ ਰੱਖੋ ਤੇ ਕਸਟਮਰ ਦਾ ਧਿਆਨ ਰੱਖੋ, ਉਹਨਾਂ ਦੀ ਸਿਹਤ ਦਾ ਧਿਆਨ ਰੱਖੋ।
ਤੇ ਫੂਡ ਸੇਫਟੀ ਲਾਇਸੈਂਸ ਹੈਗਾ ਤੁਹਾਡੇ ਕੋਲ?
ਫੂਡ ਸੇਫਟੀ ਲਾਇਸੈਂਸ ਹੈਗਾ ਸਰ, ਉਹ ਮੈਂ ਡਿਸਪਲੇ ਵੀ ਲਾਈ ਹੈ ਸਰ।
ਦਿਖਾ ਸਕਦੇ ਸਾਨੂੰ? ਤੇ ਹੁਣ ਤੁਹਾਨੂੰ ਫੂਡ ਸੇਫਟੀ ਲਾਇਸੈਂਸ ਦਿਖਾਉਂਦੇ ਆ ਅਸੀਂ। ਤੇ ਆਹ ਜਿਹੜਾ ਦੇਖ ਸਕਦੇ ਹੋ ਤੁਸੀਂ, ਇਹ ਫੂਡ ਸੇਫਟੀ ਲਾਇਸੈਂਸ ਜਿਹੜਾ ਇਹਨਾਂ ਨੇ ਲਗਾਇਆ ਹੋਇਆ ਵਾ ਕਿ ਕਾਰਪੋਰੇਸ਼ਨ ਦੀ ਜਿਹੜੀ ਪਰਚੀ ਹੈ ਉਹ ਵੀ ਕਟਵਾਈ ਜਾਂਦੀ ਆ। ਤੇ ਇਹ ਜਿਹੜਾ ਫੂਡ ਸੇਫਟੀ ਲਾਇਸੈਂਸ ਹੁੰਦਾ, ਇਹਨੂੰ ਡਿਸਪਲੇ ਕਰਕੇ ਜਿਹੜਾ ਰੱਖਣਾ ਹੁੰਦਾ ਵਾ ਕਿ ਤੁਸੀਂ ਇਹਨੂੰ ਜਾਂ ਫੋਨ ਦੇ ਵਿੱਚ ਜਾਂ ਹੋਰ ਤਰੀਕੇ ਦੇ ਨਾਲ ਨਹੀਂ ਰੱਖ ਸਕਦੇ। ਇਹ ਜਿਹੜਾ ਲਾਇਸੈਂਸ ਆ, ਇਹਦੇ ਤੋਂ ਇਹ ਹੁੰਦਾ ਵਾ ਕਿ ਇਹ ਫੂਡ ਸੇਫਟੀ ਆ ਸਾਰੀ ਇਹਨਾਂ ਵੱਲੋਂ ਜਿਹੜੀ ਵਧੀਆ ਤਰੀਕੇ ਨਾਲ ਜਿਹੜੀ ਉਹ ਕੀਤੀ ਜਾ ਰਹੀ है। भैया, क्या कहना चाहते हो, किसी के पास फूड लाइसेंस नहीं है, उनको क्या?
सर मैं यही कहता हूँ, जो फूड लाइसेंस है ना बहुत ज़रूरी है। अगर आप फूड का काम कर रहे हैं तो फूड ही लाइसेंस बनवाओ, फिर आगे काम स्टार्ट करो।
और अगर आपको पैसे दे के जा रहे हैं लोग, अपने आप बच्चे पालते हो, आपको नहीं लगता उनके बच्चों का भी ध्यान रखना चाहिए? अगर गलत फूड खा लेते हैं, वो गलत कोई भी खाना दे देते हो, वो बीमार हो जाते हैं।
सर कस्टमर से ही मेरा घर चलता है, मेरा परिवार चलता है, तो मेरा भी हक है उनको साफ सुथरा खिलाऊं, उनकी सेहत का ध्यान रखूं, उनके बच्चों का ध्यान रखूं। जैसे मेरे बच्चे हैं, उनके पैसे से जो पैसे आते हैं उनके पैसे से मेरा परिवार चलता है, उनके देखभाल सारा कुछ। मैं भी, मेरा भी हक है कि उनको अच्छी सेफ्टी के साथ अपने फूड खिलाऊं।
ਤੇ ਤੁਸੀਂ ਦੇਖ ਸਕਦੇ ਹੋ ਹੁਣ ਜਿਹੜੇ ਜਿਹੜੇ ਲੋਕ ਜਿਹੜੇ ਇੱਥੇ ਦੇ ਵਰਕਰ ਰੱਖੇ ਹੋਏ ਆ, ਉਹ ਵੀ ਜਿਹੜਾ ਉਹਨਾਂ ਨੇ ਵੀ ਜਿਹੜਾ ਗਲਵਜ਼ ਪਾਏ ਹੋਏ ਆ, ਕੈਪ ਪਾਈਆਂ ਹੋਈਆਂ ਵਾ ਤੇ ਬਹੁਤ ਵਧੀਆ ਇੱਕ ਆਪਾਂ ਨੂੰ ਕੰਮ ਜਿਹੜਾ ਇੱਥੇ ਕਰ ਰਿਹਾ। ਦੇਖੋ ਤੁਸੀਂ ਕਿਸ ਤਰ੍ਹਾਂ ਇਹ ਭਾਈ ਸਾਹਿਬ ਨੇ ਰਿਸੈਪਸ਼ਨ ਤੇ ਇਹਨਾਂ ਨੇ ਵੀ ਜਿਹੜੀ ਕੈਪ ਪਾਈ ਹੋਈ ਆ। ਤੇ ਮਕਸਦ ਦੋਸਤੋ ਇਹੀ ਹੁੰਦਾ ਵਾ ਕਿ ਜਿਹੜੀ ਕੈਪ ਪਾਉਣ ਦਾ ਮਤਲਬ ਕੋਈ ਵਿੱਚ ਬਾਲ ਨਾ ਜਿਹੜਾ ਚੱਲ ਜਾਵੇ, ਗਲਵਜ਼ ਦੇ ਨਾਲ ਇਹ ਹੁੰਦਾ ਵਾ।
ਕਿ ਕੋਈ ਵੀ ਜਿਹੜਾ ਅਗਰ ਤੁਹਾਡੇ ਗ- ਹੱਥ ਹੱਥ ਗੰਦੇ ਆ, ਤੁਸੀਂ ਪੂਰੀ ਜਿਹੜੀ ਸੇਫਟੀ ਵਰਤੀ ਜਾਵੇ। ਇਹ ਤੁਹਾਨੂੰ ਦੁਬਾਰਾ ਜਿਹੜਾ ਹਾਲਾਤ ਦਿਖਾ ਦਿੰਦੇ ਆ, ਤੁਸੀਂ ਦੇਖ ਸਕਦੇ ਹੋ ਪੂਰੀ ਜਿਹੜੀ ਇਸ ਟਾਈਮ ਜਿਹੜੀ ਇੱਥੇ ਸਫਾਈ ਜਿਹੜੀ ਵਰਤੀ ਜਾ ਰਹੀ ਆ। ਸਾਡੇ ਪ੍ਰਵਾਸੀ ਭਰਾ ਵਾ, ਅਸੀਂ ਵੀ ਇਹੀ ਜਿਹੜੀ ਅਪੀਲ ਕਰਦੇ ਆ ਕਿ ਸਾਡਾ ਮਕਸਦ ਇਹ ਨਹੀਂ ਹੁੰਦਾ ਕਿ ਪ੍ਰਵਾਸੀਆਂ ਦੀਆਂ ਖਬਰਾਂ ਅਸੀਂ ਗਲਤ ਚਲਾਈਏ। ਤੇ ਹੁਣ ਆਹ ਪ੍ਰਵਾਸੀ ਭਰਾ ਵਾ ਇੱਥੇ, ਇਹਦੀ ਜਿਹੜੀ ਖਬਰ ਇਸ ਕਰਕੇ ਚਲਾ ਰਹੇ ਆ ਕਿਉਂਕਿ ਇਹ ਵਧੀਆ ਜਿਹੜਾ ਕੰਮ ਜਲੰਧਰ ਦੇ ਵਿੱਚ ਕਰ ਰਹੇ। ਅਸੀਂ ਵੀ ਅਪੀਲ ਕਰਦੇ ਇਸ ਤਰ੍ਹਾਂ ਦੀਆਂ ਸ਼ਾਪਸ ਦੇ ਉੱਤੇ ਆ ਕੇ ਉਹ ਜਿਹੜਾ ਕੰਮ ਕੀਤਾ ਜਾਵੇ। ਭਈਆ, ਕਿਤਨੀ ਕਿਤਨੀ ਪਲੇਟ ਦੇਤੇ ਹੋ?
सर, मेरा प्लेट का प्राइस है साठ रुपए सर।
ਸੱਠ ਰੁਪਏ।
Yes sir.
ਤੇ ਤੁਸੀਂ ਦੇਖ ਸਕਦੇ ਹੋ ਇੱਕ ਰੇਟ ਵੀ ਜੈਨੂਅਨ ਆ ਤੇ ਲੋਕ ਵੀ ਕਾਫੀ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਖਾ ਰਹੇ ਆ ਔਰ ਲੁਤਫ਼ ਉਠਾ ਰਹੇ ਆ। ਤੇ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਇਸ ਤਰ੍ਹਾਂ ਦੀਆਂ ਸ਼ਾਪ ਤੇ ਆ ਕੇ ਜਿਹੜਾ ਉਹ ਵਧੀਆ ਖਾਇਆ ਜਾਵੇ। ਦਸ ਰੁਪਏ ਵਧੀਆ ਤਾਂ ਤੁਸੀਂ ਦੇ ਦਿਓ, ਪਰ ਜਿਹੜਾ ਸਾਫ ਸੁਥਰਾ ਜਿਹੜਾ ਉਹ ਖਾਣਾ ਵੀ ਖਾਓ। ਤੇ ਦੁਬਾਰਾ ਤੁਹਾਨੂੰ ਦਿਖਾ ਦਿੰਨੇ ਆ। ਤੇ ਇੱਕ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਇੱਕ ਇੱਕ ਬਹੁਤ ਵਧੀਆ ਇੱਕ ਇਹ ਵੀ ਉਪਰਾਲਾ ਕੀਤਾ ਹੋਇਆ। ਤੁਸੀਂ ਆ ਫਾਇਰ, ਜਿਸ ਤਰ੍ਹਾਂ ਕੋਈ ਅੱਗ ਵਗੈਰਾ ਲੱਗ ਜਾਂਦੀ ਹੈ, ਉਸ ਦੇ ਵਾਸਤੇ ਵੀ ਇੱਕ ਸਿਲੰਡਰ ਜਿਹੜਾ ਫਾਇਰ ਵਾਸਤੇ ਰੱਖਿਆ ਹੋਇਆ। ਤੇ ਇਹ ਸਾਰੀਆਂ ਜਿਹੜੀਆਂ ਸੇਫਟੀ ਦੀਆਂ ਚੀਜ਼ਾਂ ਇੱਥੇ ਵਰਤ ਰਹੇ ਆ। ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਨਿਊਟਰੀ ਕੁਲਚੇ ਦੀ ਦੁਕਾਨ ਆ। ਗਲਵਜ਼ ਇਹਨਾਂ ਨੇ ਪਾਏ ਹੋਏ ਆ, ਕੈਪ ਇਹਨਾਂ ਨੇ ਪਾਏ ਹੋਏ ਆ। ਬੜੇ ਸਾਫ ਸੁਥਰੇ ਤਰੀਕੇ ਦੇ ਨਾਲ ਜਿਹੜਾ ਇੱਥੇ ਪ੍ਰਵਾਸੀ ਭਾਈ ਆ ਜਿਹੜਾ ਤੇ ਉਹ ਕੰਮ ਕਰ ਰਿਹਾ। ਤੁਸੀਂ ਇਹ ਡਸਟਬਿਨ ਦੇਖ ਸਕਦੇ ਹੋ, ਕੋਈ ਵੀ ਜਿਹੜਾ ਫਾਲਤੂ ਸਮਾਨ ਆ, ਕੋਈ ਲਿਫਾਫਾ ਵਾ, ਉਸਦੇ ਵਾਸਤੇ ਇਹਨਾਂ ਨੇ ਇੱਥੇ ਡਸਟਬਿਨ ਵੀ ਜਿਹੜਾ ਲਗਾਇਆ ਹੋਇਆ। ਤੇ ਤੇ ਭਾਈ ਸਾਹਿਬ ਉਹਨਾਂ ਕੋਲ ਐਡਰੈਸ ਵੀ ਪੁੱਛ ਲੈਂਦੇ ਆ ਪੂਰਾ ਕਿੱਥੇ ਆ। ਤੇ ਭਈਆ, ਇੱਕ ਬਾਰ ਨਾ ਐਡਰੈਸ ਬਤਾ ਦਿਓ ਆਪਣਾ ਕਹਾਂ ਪਰ।
Sir, address new court road, Rajinder Nagar, opposite commissioner ਦਫ਼ਤਰ।
ਤੇ ਕਮਿਸ਼ਨਰ ਦਫ਼ਤਰ ਦਫ਼ਤਰ ਦੇ ਜਿਹੜੇ ਆਪੋਜ਼ਿਟ ਆ। ਤੇ ਤੁਸੀਂ ਇਹਨਾਂ ਨਾਲ ਕੰਟੈਕਟ ਵੀ, ਆਪਣਾ ਨੰਬਰ ਬਤਾ ਦਿਓ ਵੀ।
ਮੇਰਾ number, mobile number eight zero five four three seven one eight nine eight.
ਤੇ ਦੋਸਤੋ, ਅਸੀਂ ਵੀ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਇਸ ਤਰ੍ਹਾਂ ਦੀਆਂ ਸ਼ਾਪ ਦੇ ਉੱਤੇ ਆ ਕੇ ਉਹ ਵਧੀਆ ਖਾਓ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਤੇ ਕੈਮਰਾਮੈਨ ਮਿੰਕੂ ਅਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।